ਇਤਿਹਾਸ ਗਵਾਹ ਹੈ ਕਿ ਦੁਨੀਆ ਦੀਆਂ ਮਹਾਨ ਸੱਭਿਅਤਾਵਾਂ ਦਰਿਆਵਾਂ ਦੇ ਕੰਢੇ ਵਸੀਆਂ। ਜਦੋਂ ਦਰਿਆ ਸੁੱਕ ਗਏ ਤਾਂ ਉਹ ਸੱਭਿਅਤਾਵਾਂ ਮਿੱਟੀ ਵਿੱਚ ਮਿਲ ਗਈਆਂ। ਸਿੰਧ ਘਾਟੀ ਦੀ ਸੱਭਿਅਤਾ ਇਸ ਦੀ ਸਭ ਤੋਂ ਵੱਡੀ ਉਦਾਹਰਨ ਹੈ। ਪਰ ਅੱਜ ਡਰ ਇਹ ਹੈ ਕਿ ਸਿੱਖ ਸਾਮਰਾਜ ਦੀ ਰਾਜਧਾਨੀ ਰਿਹਾ ਪੰਜ ਦਰਿਆਵਾਂ ਦਾ ਪੰਜਾਬ ਕੀ ਅਗਲੀ ਸਿੰਧ ਘਾਟੀ ਬਣਨ ਜਾ ਰਿਹਾ ਹੈ? ਕੇਂਦਰ ਸਰਕਾਰ ਦੇ ਨੀਤੀ ਆਯੋਗ ਦੀ ਰਿਪੋਰਟ ਕਹਿੰਦੀ ਹੈ ਕਿ ਭਾਰਤ ਇਤਿਹਾਸ ਦੇ ਸਭ ਤੋਂ ਵੱਡੇ ਜਲ ਸੰਕਟ ਦਾ ਸਾਹਮਣਾ ਕਰ ਰਿਹਾ ਹੈ, ਪਰ ਪੰਜਾਬ ਦੀ ਹਾਲਤ ਜਲ ਸੰਕਟ ਤੋਂ ਬਹੁਤ ਅੱਗੇ ਭਿਆਨਕ ਤਬਾਹੀ ਵੱਲ ਵਧ ਰਹੀ ਹੈ। ਅੱਜ the truth ਉੱਤੇ ਅਸੀਂ ਹਵਾ ਵਿੱਚ ਗੱਲਾਂ ਨਹੀਂ ਕਰਾਂਗੇ। ਅਸੀਂ ਗੱਲ ਕਰਾਂਗੇ NASA ਦੇ ਸੈਟੇਲਾਈਟ ਡਾਟਾ ਦੀ, ਭਾਬਾ ਐਟੋਮਿਕ ਰਿਸਰਚ ਸੈਂਟਰ ਦੀ ਰਿਪੋਰਟ ਦੀ ਅਤੇ ਉਸ ਭਵਿੱਖਬਾਣੀ ਦੀ ਜੋ ਕਹਿੰਦੀ ਹੈ ਕਿ ਦੋ ਹਜ਼ਾਰ ਉਨਤਾਲੀ ਤੱਕ ਪੰਜਾਬ ਦੇ ਧਰਤੀ ਹੇਠਲਾ ਪਾਣੀ ਬਿਲਕੁਲ ਖਤਮ ਹੋ ਜਾਵੇਗਾ। ਜ਼ਮੀਨ ਹੇਠਲਾ ਸੱਚ। ਸਾਡੀ ਧਰਤੀ ਦੇ ਉੱਪਰ NASA ਦੇ ਦੋ ਸੈਟੇਲਾਈਟ ਘੁੰਮ ਰਹੇ ਹਨ, ਜਿਨ੍ਹਾਂ ਦਾ ਨਾਮ ਹੈ ਗ੍ਰੇਸ ਅਤੇ ਇਹਨਾਂ ਦਾ ਕੰਮ ਹੈ ਧਰਤੀ ਦੀ ਗ੍ਰੈਵਿਟੀ ਵਿੱਚ ਆਏ ਬਦਲਾਅ ਨੂੰ ਮਾਪਣਾ। ਹੁਣ ਤੁਸੀਂ ਸੋਚੋਗੇ ਕਿ ਗ੍ਰੈਵਿਟੀ ਦਾ ਪਾਣੀ ਨਾਲ ਕੀ ਸੰਬੰਧ? ਸੰਬੰਧ ਹੈ, ਜਿੱਥੇ ਜ਼ਮੀਨ ਹੇਠਾਂ ਪਾਣੀ ਜ਼ਿਆਦਾ ਹੁੰਦਾ ਹੈ, ਉੱਥੇ ਮਾਸ ਜ਼ਿਆਦਾ ਹੁੰਦਾ ਹੈ ਅਤੇ ਗ੍ਰੈਵਿਟੀ ਮਜ਼ਬੂਤ ਹੁੰਦੀ ਹੈ। NASA ਦੇ ਵਿਗਿਆਨੀ ਮੈਟ ਰੋਡਲ ਨੇ ਜਦੋਂ ਉੱਤਰੀ ਭਾਰਤ ਦਾ ਡਾਟਾ ਦੇਖਿਆ ਤਾਂ ਉਹ ਹੈਰਾਨ ਰਹਿ ਗਏ। ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਉੱਪਰ ਗ੍ਰੈਵਿਟੀ ਬਹੁਤ ਤੇਜ਼ੀ ਨਾਲ ਘਟ ਰਹੀ ਸੀ। ਉਹਨਾਂ ਦੀ ਰਿਪੋਰਟ ਮੁਤਾਬਿਕ ਅਸੀਂ ਹਰ ਸਾਲ ਧਰਤੀ ਵਿੱਚੋਂ ਸਤਾਰਾਂ ਪੁਆਇੰਟ ਸੱਤ ਗੀਗਾ ਟਨ ਪਾਣੀ ਕੱਢ ਰਹੇ ਹਾਂ। ਇੱਕ ਗੀਗਾ ਟਨ ਦਾ ਮਤਲਬ ਹੈ ਇੱਕ ਅਰਬ ਟਨ ਪਾਣੀ। ਹਿਸਾਬ ਲਗਾਓ, ਅਸੀਂ ਹਰ ਸਾਲ ਕੁਦਰਤ ਦੇ ਬੈਂਕਾਂ ਵਿੱਚੋਂ ਅਰਬਾਂ ਟਨ ਪਾਣੀ ਕੱਢ ਰਹੇ ਹਾਂ, ਪਰ ਜਮ੍ਹਾਂ ਕਿੰਨਾ ਕਰ ਰਹੇ ਹਾਂ? ਲਗਭਗ ਜ਼ੀਰੋ। ਕੇਂਦਰੀ ਜਲ ਬੋਰਡ ਦੇ ਅੰਕੜੇ ਹੋਰ ਵੀ ਡਰਾਉਣੇ ਹਨ। ਪੰਜਾਬ ਦੇ ਡੇਢ ਸੌ ਵਿੱਚੋਂ ਇੱਕ ਸੌ ਸਤਾਰਾਂ ਬਲਾਕ ਓਵਰ ਐਕਸਪਲੋਇਟਡ ਹਨ, ਯਾਨੀ ਜਿੰਨਾ ਮੀਂਹ ਪੈਂਦਾ ਹੈ ਉਸ ਤੋਂ ਇੱਕ ਸੌ ਛਿਆਹਠ ਪਰਸੈਂਟ ਅਸੀਂ ਧਰਤੀ ਵਿੱਚੋਂ ਪਾਣੀ ਕੱਢ ਲੈਂਦੇ ਹਾਂ। ਦੁਨੀਆ ਵਿੱਚ ਸ਼ਾਇਦ ਹੀ ਕੋਈ ਹੋਰ ਜਗ੍ਹਾ ਹੋਵੇ ਜਿੱਥੇ ਪਾਣੀ ਦੀ ਲੁੱਟ ਇਸ ਪੱਧਰ ਤੇ ਹੋ ਰਹੀ ਹੋਵੇ। ਇੱਕ ਸਮਾਂ ਸੀ ਜਦੋਂ ਵੀਹ ਤੀਹ ਫੁੱਟ ਉੱਤੇ ਪਾਣੀ ਆਮ ਹੀ ਮਿਲ ਜਾਂਦਾ ਸੀ, ਪਰ ਅੱਜ ਚਾਰ ਸੌ ਤੋਂ ਪੰਜ ਸੌ ਫੁੱਟ ਤੱਕ ਬੋਰ ਕਰਨੇ ਪੈ ਰਹੇ ਹਨ। ਜੇਕਰ ਇਹ ਰਫ਼ਤਾਰ ਇਸੇ ਤਰ੍ਹਾਂ ਜਾਰੀ ਰਹੀ ਤਾਂ ਮਾਹਿਰਾਂ ਦਾ ਮੰਨਣਾ ਹੈ ਕਿ ਦੋ ਹਜ਼ਾਰ ਉਨਤਾਲੀ ਤੱਕ ਪੰਜਾਬ ਦਾ ਧਰਤੀ ਹੇਠਲਾ ਪਾਣੀ ਬਿਲਕੁਲ ਖਤਮ ਹੋ ਜਾਵੇਗਾ। Virtual water trade. ਅਸੀਂ ਅਕਸਰ ਕਹਿੰਦੇ ਹਾਂ ਕਿ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਦਾ ਹੈ, ਸਾਨੂੰ ਇਸ ਤੇ ਮਾਣ ਹੈ, ਪਰ ਕੀ ਤੁਸੀਂ ਕਦੇ ਇਸ ਦੇ ਪਾਣੀ ਦੀ ਕੀਮਤ ਪਤਾ ਕੀਤੀ ਹੈ? ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਅੰਕੜੇ ਦੱਸਦੇ ਹਨ ਕਿ ਇੱਕ ਕਿਲੋ ਚੌਲ ਪੈਦਾ ਕਰਨ ਲਈ ਪੰਜਾਬ ਵਿੱਚ ਲਗਭਗ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਲੀਟਰ ਪਾਣੀ ਲੱਗਦਾ ਹੈ। ਜਦੋਂ ਅਸੀਂ ਸੈਂਟਰਲ ਪੂਲ ਵਿੱਚ ਇੱਕ ਸੌ ਵੀਹ ਲੱਖ ਟਨ ਚੌਲ ਦਿੰਦੇ ਹਾਂ ਤਾਂ ਅਸਲ ਵਿੱਚ ਅਸੀਂ ਚੌਲ ਨਹੀਂ ਦੇ ਰਹੇ, ਅਸੀਂ ਪੰਜਾਬ ਦਾ ਚਾਲੀ ਤੋਂ ਪੰਜਾਹ ਟ੍ਰਿਲੀਅਨ ਪਾਣੀ ਮੁਫਤ ਵਿੱਚ ਦੂਜੇ ਰਾਜਾਂ ਨੂੰ ਦੇ ਰਹੇ ਹਾਂ। ਅਸੀਂ ਪਾਣੀ ਐਕਸਪੋਰਟ ਕਰ ਰਹੇ ਹਾਂ, ਉਹ ਵੀ ਉਸ ਧਰਤੀ ਤੋਂ ਜੋ ਖੁਦ ਪਿਆਸੀ ਹੈ। ਗਲਤੀ ਕਿੱਥੇ ਹੋਈ?
ਉੱਨੀ ਸੌ ਪੈਂਹਠ ਤੱਕ ਪੰਜਾਬ ਵਿੱਚ ਝੋਨਾ ਸਿਰਫ ਨਾਂ ਮਾਤਰ ਹੁੰਦਾ ਸੀ। ਸਾਡੀ ਫਸਲ ਮੱਕੀ, ਗੰਨਾ, ਕਪਾਹ ਅਤੇ ਦਾਲਾਂ ਸਨ। ਹਰੀ ਕ੍ਰਾਂਤੀ ਦੇ ਨਾਮ ਉੱਤੇ ਸਾਡੇ ਸਿਰ ਉੱਤੇ ਝੋਨਾ ਮੜ੍ਹ ਦਿੱਤਾ ਗਿਆ। ਸਰਕਾਰ ਨੇ ਐਮ ਐਸ ਪੀ ਦਿੱਤੀ, ਅਸੀਂ ਲਾਲਚ ਵਿੱਚ ਆ ਗਏ। ਨਤੀਜਾ, ਪੰਜਾਬ ਦੀ ਉਪਜਾਊ ਮਿੱਟੀ, ਜੋ ਕਿ ਝੋਨੇ ਲਈ ਬਣੀ ਹੀ ਨਹੀਂ ਸੀ, ਅੱਜ ਰੇਤ ਬਣ ਰਹੀ ਹੈ। ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਦਾ ਪਾਣੀ ਵੇਚ ਕੇ ਅੱਜ ਦਾ ਮੁਨਾਫਾ ਕਮਾ ਰਹੇ ਹਾਂ। ਕੈਂਸਰ ਅਤੇ ਯੂਰੇਨੀਅਮ। ਪਾਣੀ ਮੁੱਕਣ ਦਾ ਡਰ ਤਾਂ ਹੈ ਹੀ, ਪਰ ਜੋ ਪਾਣੀ ਬਚਿਆ ਹੈ ਉਹ ਵੀ ਜ਼ਹਿਰੀਲਾ ਹੁੰਦਾ ਜਾ ਰਿਹਾ ਹੈ। ਜਿਵੇਂ-ਜਿਵੇਂ ਅਸੀਂ ਡੂੰਘੇ ਜਾ ਰਹੇ ਹਾਂ, ਪਾਣੀ ਵਿੱਚ ਭਾਰੀ ਧਾਤਾਂ ਮਿਲ ਰਹੀਆਂ ਹਨ। ਮਾਲਵਾ ਖੇਤਰ ਵਿੱਚ ਪਾਣੀ ਵਿੱਚ ਯੂਰੇਨੀਅਮ ਦੀ ਮਾਤਰਾ ਹੱਦ ਤੋਂ ਜ਼ਿਆਦਾ ਵੱਧ ਚੁੱਕੀ ਹੈ। ਡਬਲਯੂ ਐਚ ਓ ਮੁਤਾਬਿਕ ਪੀਣ ਵਾਲੇ ਪਾਣੀ ਵਿੱਚ ਯੂਰੇਨੀਅਮ ਤੀਹ ਪੀ ਪੀ ਬੀ ਤੋਂ ਵੱਧ ਨਹੀਂ ਹੋਣਾ ਚਾਹੀਦਾ, ਪਰ ਬਠਿੰਡਾ, ਮਾਨਸਾ ਅਤੇ ਫਰੀਦਕੋਟ ਦੇ ਕਈ ਪਿੰਡਾਂ ਵਿੱਚ ਇਹ ਮਾਤਰਾ ਸੱਠ ਤੋਂ ਲੈ ਕੇ ਸੌ ਪੀ ਪੀ ਬੀ ਤੱਕ ਪਾਈ ਗਈ ਹੈ। ਇਸੇ ਕਰਕੇ ਮਾਲਵਾ ਨੂੰ ਹੁਣ ਕੈਂਸਰ ਬੈਲਟ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਛੋਟੇ-ਛੋਟੇ ਬੱਚਿਆਂ ਦੇ ਵਾਲ ਸਫੈਦ ਹੋ ਰਹੇ ਹਨ, ਹੱਡੀਆਂ ਮੁੜ ਰਹੀਆਂ ਹਨ। ਇਹ ਕੋਈ ਕੁਦਰਤੀ ਆਫਤ ਨਹੀਂ ਹੈ। ਖੇਤਾਂ ਵਿੱਚ ਅੰਨ੍ਹੇਵਾਹ ਪਾਈਆਂ ਗਈਆਂ ਖਾਦਾਂ ਅਤੇ ਫੈਕਟਰੀਆਂ ਦਾ ਕੈਮੀਕਲ ਧਰਤੀ ਦੀਆਂ ਹੇਠਲਾ ਪਰਤ ਤੱਕ ਪਹੁੰਚ ਚੁੱਕਾ ਹੈ। ਦੋ ਹਜ਼ਾਰ ਪੈਂਤੀ ਤੱਕ ਜੇਕਰ ਅਸੀਂ ਟੂਟੀ ਖੋਲ੍ਹ ਕੇ ਪਾਣੀ ਪੀਵਾਂਗੇ ਵੀ, ਤਾਂ ਉਹ ਪਾਣੀ ਪੀਣ ਯੋਗ ਨਹੀਂ ਰਹੇਗਾ, ਉਹ ਜ਼ਹਿਰ ਹੋਵੇਗਾ। ਕੀ ਅਸੀਂ ਆਪਣੇ ਬੱਚਿਆਂ ਨੂੰ ਕੈਂਸਰ ਵਾਲਾ ਪੰਜਾਬ ਦੇ ਕੇ ਜਾਵਾਂਗੇ? ਅਰਲ ਸਾਗਰ ਦੀ ਚੇਤਾਵਨੀ। ਬਹੁਤ ਲੋਕਾਂ ਨੂੰ ਲੱਗਦਾ ਹੈ ਕਿ ਧਰਤੀ ਹੇਠਲਾ ਪਾਣੀ ਕਦੇ ਖਤਮ ਨਹੀਂ ਹੋ ਸਕਦਾ। ਕੀ ਅਜਿਹਾ ਕਦੇ ਹੋਇਆ ਹੈ? ਜੀ ਹਾਂ, ਇਸ ਦੀ ਸਭ ਤੋਂ ਵੱਡੀ ਉਦਾਹਰਨ ਹੈ ਅਰਲ ਸਾਗਰ। ਉੱਨੀ ਸੌ ਸੱਠ ਵਿੱਚ ਇਹ ਦੁਨੀਆ ਦੀ ਚੌਥੀ ਸਭ ਤੋਂ ਵੱਡੀ ਝੀਲ ਸੀ। ਇਹ ਇੰਨੀ ਵੱਡੀ ਸੀ ਕਿ ਇਸ ਨੂੰ ਸਾਗਰ ਕਿਹਾ ਜਾਂਦਾ ਸੀ। ਇੱਕ ਸਮਾਂ ਸੀ ਜਦੋਂ ਇੱਥੇ ਜੀਵਨ ਧੜਕਦਾ ਸੀ। ਹਜ਼ਾਰਾਂ ਮਛੇਰੇ ਇੱਥੋਂ ਆਪਣੀ ਰੋਜੀ ਰੋਟੀ ਕਮਾਉਂਦੇ ਸਨ। ਹਰ ਸਾਲ ਲਗਭਗ ਚਾਲੀ ਹਜ਼ਾਰ ਟਨ ਮੱਛੀ ਫੜੀ ਜਾਂਦੀ ਸੀ। ਇੱਥੇ ਬੰਦਰਗਾਹਾਂ ਸਨ, ਸ਼ਹਿਰ ਵੱਸਦੇ ਸਨ। ਫਿਰ ਇੱਕ ਲਾਲਚ ਨੇ ਜਨਮ ਲਿਆ। ਉੱਨੀ ਸੌ ਸੱਠ ਵਿੱਚ ਸੋਵੀਅਤ ਯੂਨੀਅਨ ਦੀ ਸਰਕਾਰ ਨੇ ਫੈਸਲਾ ਕੀਤਾ ਕਿ ਰੇਗਿਸਤਾਨ ਵਿੱਚ ਚਿੱਟਾ ਸੋਨਾ ਯਾਨੀ ਕਪਾਹ ਉਗਾਈ ਜਾਵੇਗੀ, ਪਰ ਕਪਾਹ ਨੂੰ ਚਾਹੀਦਾ ਸੀ ਬਹੁਤ ਸਾਰਾ ਪਾਣੀ। ਉਹਨਾਂ ਨੇ ਕੁਦਰਤ ਦੇ ਖਿਲਾਫ ਜੰਗ ਛੇੜ ਦਿੱਤੀ। ਅਰਲ ਸਾਗਰ ਨੂੰ ਭਰਨ ਵਾਲੇ ਦੋ ਮੁੱਖ ਦਰਿਆਵਾਂ ਦਾ ਰੁੱਖ ਮੋੜ ਦਿੱਤਾ ਗਿਆ। ਖੇਤ ਤਾਂ ਹਰੇ ਹੋ ਗਏ, ਪਰ ਸਮੁੰਦਰ ਪਿਆਸਾ ਰਹਿ ਗਿਆ। ਹੌਲੀ-ਹੌਲੀ ਪਾਣੀ ਘਟਣ ਲੱਗਾ। ਪਹਿਲਾਂ ਕਿਨਾਰੇ ਸੁੱਕੇ, ਫਿਰ ਬੰਦਰਗਾਹਾਂ ਬੰਦ ਹੋਈਆਂ। ਪਾਣੀ ਇੰਨਾ ਖਾਰਾ ਹੋ ਗਿਆ ਕਿ ਸਾਰੀਆਂ ਮੱਛੀਆਂ ਮਰ ਗਈਆਂ। ਮਛੇਰੇ ਬੇਰੁਜ਼ਗਾਰ ਹੋ ਗਏ। ਅੱਜ ਪੰਜਾਹ ਸਾਲਾਂ ਬਾਅਦ ਅਰਲ ਸਾਗਰ ਨੱਬੇ ਪਰਸੈਂਟ ਤੱਕ ਗਾਇਬ ਹੋ ਚੁੱਕਾ ਹੈ। ਉੱਥੇ ਜੰਗ ਲੱਗੇ ਸਮੁੰਦਰੀ ਜਹਾਜ਼ਾਂ ਦਾ ਕਬਰਿਸਤਾਨ ਬਣ ਚੁੱਕਾ ਹੈ। ਇਹ ਤਸਵੀਰਾਂ ਕਿਸੇ ਡਰਾਉਣੀ ਫਿਲਮ ਦੀਆਂ ਨਹੀਂ, ਇਹ ਸਾਡੀ ਅਸਲੀਅਤ ਹਨ। ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਸੁੱਕੇ ਹੋਏ ਤਲ ਤੇ ਖਾਦਾਂ ਅਤੇ ਦਵਾਈਆਂ ਵਾਲਾ ਜ਼ਹਿਰੀਲਾ ਲੂਣ ਜੰਮ ਗਿਆ ਹੈ। ਜਦੋਂ ਹਵਾ ਚੱਲਦੀ ਹੈ ਤਾਂ ਇਹ ਜ਼ਹਿਰੀਲੀ ਧੂੜ ਉੱਡ ਕੇ ਲੋਕਾਂ ਦੇ ਫੇਫੜਿਆਂ ਵਿੱਚ ਜਾਂਦੀ ਹੈ। ਅੱਜ ਉੱਥੇ ਕੈਂਸਰ ਅਤੇ ਸਾਹ ਦੀਆਂ ਬਿਮਾਰੀਆਂ ਆਮ ਹਨ। ਇਸ ਜਗ੍ਹਾ ਨੂੰ ਹੁਣ ਅਰਕਾਲਕੁਮ ਡੈਜ਼ਰਟ ਕਿਹਾ ਜਾਂਦਾ ਹੈ, ਇੱਕ ਅਜਿਹਾ ਰੇਗਿਸਤਾਨ ਜੋ ਇਨਸਾਨ ਨੇ ਖੁਦ ਬਣਾਇਆ। ਇਹ ਸਿਰਫ ਇੱਕ ਕਹਾਣੀ ਨਹੀਂ, ਇਹ ਸਾਡੇ ਲਈ ਇੱਕ ਚੇਤਾਵਨੀ ਹੈ। ਜੇਕਰ ਅਸੀਂ ਅੱਜ ਆਪਣਾ ਪਾਣੀ ਨਹੀਂ ਸਾਂਭਿਆ ਤਾਂ ਪੰਜਾਬ ਦਾ ਭਵਿੱਖ ਅਰਲ ਸਾਗਰ ਵਰਗਾ ਹੋਵੇਗਾ। ਕੁਦਰਤ ਗਲਤੀਆਂ ਮੁਆਫ ਨਹੀਂ ਕਰਦੀ, ਸਿਰਫ ਬਦਲਾ ਲੈਂਦੀ ਹੈ। ਵਿਗਿਆਨੀ ਚੇਤਾਵਨੀ ਦੇ ਰਹੇ ਹਨ ਕਿ ਪੰਜਾਬ ਦਾ ਰਸਤਾ ਵੀ ਅਰਲ ਸਾਗਰ ਵੱਲ ਜਾ ਰਿਹਾ ਹੈ। ਸਾਡੇ ਦਰਿਆ ਸੁੱਕ ਰਹੇ ਹਨ, ਬੁੱਢਾ ਨਾਲਾ ਜ਼ਹਿਰੀਲਾ ਹੋ ਚੁੱਕਾ ਹੈ ਅਤੇ ਧਰਤੀ ਹੇਠਲਾ ਖਜ਼ਾਨਾ ਖਾਲੀ ਹੋਣ ਦੀ ਕਗਾਰ ਉੱਤੇ ਹੈ। ਦੋ ਹਜ਼ਾਰ ਉਨਤਾਲੀ ਦਾ ਦ੍ਰਿਸ਼। ਆਓ ਦੇਖਦੇ ਹਾਂ ਦੋ ਹਜ਼ਾਰ ਉਨਤਾਲੀ ਵਿੱਚ ਪਾਣੀ ਬਿਨਾਂ ਪੰਜਾਬ ਕਿਹੋ ਜਿਹਾ ਦਿਖੇਗਾ। ਜ਼ਮੀਨਾਂ ਦੇ ਭਾਅ। ਅੱਜ ਅਸੀਂ ਸੋਚਦੇ ਹਾਂ ਕਿ ਸਾਡੇ ਕੋਲ ਵੀਹ ਕਿੱਲੇ ਜਾਂ ਪੰਜਾਹ ਕਿੱਲੇ ਜ਼ਮੀਨ ਹੈ, ਅਸੀਂ ਕਰੋੜਪਤੀ ਹਾਂ। ਪਰ ਯਾਦ ਰੱਖਿਓ, ਬਿਨਾਂ ਪਾਣੀ ਤੋਂ ਧਰਤੀ ਦੀ ਕੀਮਤ ਬਿਲਕੁਲ ਜ਼ੀਰੋ ਹੈ। ਰੀਅਲ ਐਸਟੇਟ ਮਾਰਕੀਟ ਕ੍ਰੈਸ਼ ਕਰ ਜਾਵੇਗੀ। ਵਾਟਰ ਰੈਸ਼ਨਿੰਗ। ਸ਼ਹਿਰਾਂ ਵਿੱਚ ਪਾਣੀ ਦੇ ਮੀਟਰ ਲੱਗਣਗੇ, ਪੁਲਿਸ ਪਾਣੀ ਦੇ ਟੈਂਕਰਾਂ ਦੀ ਸੁਰੱਖਿਆ ਕਰੇਗੀ। ਪਾਣੀ ਚੋਰੀ ਕਰਨਾ ਇੱਕ ਗੰਭੀਰ ਅਪਰਾਧ ਮੰਨਿਆ ਜਾਵੇਗਾ। ਮਾਈਗ੍ਰੇਸ਼ਨ। ਅੱਜ ਪੰਜਾਬੀ ਕੈਨੇਡਾ, ਅਮਰੀਕਾ ਸ਼ੌਂਕ ਨਾਲ ਜਾਂਦੇ ਹਨ। ਦੋ ਹਜ਼ਾਰ ਉਨਤਾਲੀ ਵਿੱਚ ਉਹ ਮਜਬੂਰੀ ਵਿੱਚ ਜਾਣਗੇ, ਉਹ ਕਲਾਈਮੇਟਿਕ ਰਿਫਿਊਜੀਸ ਹੋਣਗੇ। ਆਖਰੀ ਉਮੀਦ, ਦੀ ਸੋਲਿਊਸ਼ਨ। ਕੀ ਅਜੇ ਵੀ ਵਕਤ ਹੈ? ਹਾਂ, ਸਿਰਫ ਪੰਜ ਤੋਂ ਸੱਤ ਸਾਲ ਦਾ। ਉਸ ਤੋਂ ਬਾਅਦ ਪੁਆਇੰਟ ਆਫ ਨੋ ਰਿਟਰਨ ਆ ਜਾਵੇਗਾ। ਸਾਨੂੰ ਤਿੰਨ ਰੈਵੋਲੂਸ਼ਨ ਦੀ ਲੋੜ ਹੈ। Crop diversification. ਸਾਨੂੰ ਝੋਨਾ ਬਿਲਕੁਲ ਬੰਦ ਕਰਨਾ ਪਵੇਗਾ। ਸਰਕਾਰ ਨੂੰ ਮੱਕੀ, ਬਾਜਰਾ ਅਤੇ ਦਾਲਾਂ ਤੇ ਝੋਨੇ ਬਰਾਬਰ ਮੁਨਾਫਾ ਦੇਣਾ ਪਵੇਗਾ। ਡਾਇਰੈਕਟ ਸੀਡਿੰਗ ਆਫ ਰਾਈਸ ਨਾਲ ਤੀਹ ਪਰਸੈਂਟ ਤੱਕ ਪਾਣੀ ਬਚਾਇਆ ਜਾ ਸਕਦਾ ਹੈ। ਵਾਟਰ ਹਾਰਵੈਸਟਿੰਗ। ਇਜ਼ਰਾਈਲ ਆਪਣੇ ਸੀਵਰੇਜ ਦਾ ਨੱਬੇ ਪਰਸੈਂਟ ਪਾਣੀ ਖੇਤੀ ਲਈ ਵਰਤਦਾ ਹੈ, ਪਰ ਪੰਜਾਬ ਵਿੱਚ ਅਸੀਂ ਇਹ ਤਕਨੀਕ ਕਿਉਂ ਨਹੀਂ ਵਰਤ ਰਹੇ? ਪਿੰਡਾਂ ਦੇ ਛੱਪੜਾਂ ਨੂੰ ਥਾਪਰ ਮਾਡਲ ਰਾਹੀਂ ਸਾਫ਼ ਕਰਕੇ ਸਿੰਚਾਈ ਲਈ ਵਰਤਣਾ ਪਵੇਗਾ। ਹਰ ਘਰ ਦੀ ਛੱਤ ਦਾ ਪਾਣੀ ਜ਼ਮੀਨ ਵਿੱਚ ਰਿਚਾਰਜ ਹੋਣਾ ਲਾਜ਼ਮੀ ਹੋਣਾ ਚਾਹੀਦਾ ਹੈ। ਖੁੱਲ੍ਹਾ ਪਾਣੀ ਛੱਡਣ ਦੀ ਬਜਾਏ ਡ੍ਰਿਪ ਇਰੀਗੇਸ਼ਨ ਦੀ ਵਰਤੋਂ ਕਰਨੀ ਪਵੇਗੀ। ਕਨਕਲੂਜਨ। ਸਾਡੀ ਵੀਡੀਓ ਦਾ ਮਕਸਦ ਕਿਸੇ ਨੂੰ ਡਰਾਉਣਾ ਨਹੀਂ ਹੈ ਅਤੇ ਨਾ ਹੀ ਅੰਕੜੇ ਪੇਸ਼ ਕਰਨਾ ਹੈ। ਇਹ ਸਿਰਫ ਪੰਜਾਬ ਲਈ ਇੱਕ ਚੇਤਾਵਨੀ ਹੈ। ਕੁਦਰਤ ਕਦੇ ਵੀ ਬਿਨਾਂ ਚੇਤਾਵਨੀ ਦਿੱਤੇ ਤਬਾਹੀ ਨਹੀਂ ਲਿਆਉਂਦੀ। ਸੁੱਕੇ ਟਿਊਬਵੈੱਲ ਅਤੇ ਕੈਂਸਰ ਦੇ ਮਰੀਜ਼ ਕੁਦਰਤ ਦੀਆਂ ਚੇਤਾਵਨੀਆਂ ਹਨ। ਦੋ ਹਜ਼ਾਰ ਉਨਤਾਲੀ ਵਿੱਚ ਸਾਡੀ ਪੀੜ੍ਹੀ ਇਹ ਬਹਾਨਾ ਨਹੀਂ ਬਣਾ ਸਕਦੀ ਕਿ ਸਾਨੂੰ ਕੁਝ ਪਤਾ ਨਹੀਂ ਸੀ। ਹੁਣ ਫੈਸਲਾ ਤੁਹਾਡੇ ਹੱਥ ਹੈ ਕਿ ਅਸੀਂ ਪੰਜਾਬ ਦਾ ਪਾਣੀ ਬਚਾਉਣਾ ਹੈ ਜਾਂ ਫਿਰ ਇਸ ਨੂੰ ਰੇਗਿਸਤਾਨ ਬਣਨ ਦੇਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਪੰਜਾਬੀ ਜਾਗ ਸਕੇ, ਕਿਉਂਕਿ ਜਦੋਂ ਪਾਣੀ ਮੁੱਕ ਗਿਆ ਤਾਂ ਫਿਰ ਕੋਈ ਵੀ ਧਰਨਾ, ਕੋਈ ਵੀ ਸਿਆਸਤ ਕੰਮ ਨਹੀਂ ਆਵੇਗੀ।